ਇਹ ਤੁਹਾਨੂੰ ਦੋਵਾਂ ਜੀਆਂ ਨੂੰ ਪਤਾ ਹੈ, ਉਹਦੀ ਤੀਵੀਂ ਨੂੰ ਪਤਾ ਵੀ ਕਿਵੇਂ ਗਿਆ, ਕਿਵੇਂ ਨਹੀਂ ਗਿਆ, ਇਹ ਤਾਂ ਹੁਣ ਉਹ ਤੋਂ ਪਤਾ ਲੱਗਿਆ। ਇਹ ਤਾਂ ਹੁਣ ਉਹਦੀ ਪ੍ਰਾਪਰਟੀ ਰੱਖ ਕੇ ਗਿਆ ਕਿ ਨਹੀਂ ਰੱਖ ਗਿਆ, ਤਾਂ ਆਏਗਾ ਤਾਂ ਪਤਾ ਲੱਗੇਗਾ ਕਿਆ ਕਰਕੇ ਗਿਆ। ਮਨ ਨੂੰ ਮਹਿਸੂਸ ਤਾਂ ਹੋ ਹੀ ਰਿਹਾ ਵੀ ਬੱਚਾ ਜਿਹੜਾ ਵੀ ਸਾਡਾ ਜੋ ਗਲਤ ਕਦਮ ਚੁੱਕਿਆ ਵੀ ਅੱਜ ਨੁਕਸਾਨ ਤਾਂ ਉਹਦਾ ਆਪਦਾ ਹੋਇਆ ਜਾਂ ਆਪਦੀ ਪੈਲੀ ਵਿੱਚ ਹੀ ਜਾਂ ਕੁਛ ਕੀਤਾ, ਉਹ ਤਾਂ ਆਏਗਾ ਤਾਂ ਪਤਾ ਲੱਗ ਜਾਏਗਾ।
ਸਰਕਾਰ ਨੇ ਕੀ ਦੇਣਾ? ਸਰਕਾਰ ਕੋਲ ਕੀ ਮੰਗ ਕਰਦੇ? ਸਰਕਾਰ ਕੋਲ ਕੁਝ ਹੈ ਹੀ ਨਹੀਂ, ਦੇਊਗੀ ਕੀ ਆਪਾਂ ਨੂੰ ਸਰਕਾਰ?
ਮੇਰਾ ਨਾਮ ਦਲੀਪ ਸਿੰਘ ਹੈ। ਬੂਟਾ ਮੇਰਾ ਲੜਕਾ ਜਿਹੜਾ ਬਾਹਰੋਂ ਆ ਰਿਹਾ ਹੁਣ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਪਿਪਲੀ ਸ਼ਾਹਕੋਟ, ਸਬ ਡਿਵੀਜ਼ਨ ਸ਼ਾਹਕੋਟ।
ਉਹਦੀ ਉਮਰ ਕਿੰਨੀ ਲੜਕੇ ਦੀ ਤੁਹਾਡੇ?
ਉਹਦੀ ਸੈਂਤੀ ਸਾਲ ਹੈ।
ਕਿੰਨੀ ਕਿੰਨੀ ਤਰੀਕ ਨੂੰ ਇੱਥੋਂ ਨਿਕਲਿਆ ਸੀਗਾ ਤੇ ਕਿੰਨੀ ਤਰੀਕ ਨੂੰ ਪਹੁੰਚੇ?
ਤਰੀਕ ਦਾ ਨਹੀਂ ਮੈਨੂੰ ਪਤਾ।
ਅੱਛਾ, ਤੇ ਘਰੋਂ ਕਿੱਦਾਂ ਗਿਆ ਸੀਗਾ?
ਇਹ ਤੁਹਾਨੂੰ ਦੋਵਾਂ ਜੀਆਂ ਨੂੰ ਪਤਾ ਹੈ, ਉਹਦੀ ਤੀਵੀਂ ਨੂੰ ਪਤਾ ਵੀ ਕਿਵੇਂ ਗਿਆ, ਕਿਵੇਂ ਨਹੀਂ ਗਿਆ, ਇਹ ਤਾਂ ਹੁਣ ਉਹ ਤੋਂ ਪਤਾ ਲੱਗਿਆ।
ਇਕੱਲਾ ਗਿਆ ਸੀਗਾ ਪਰਿਵਾਰ ਨਾਲ ਗਿਆ?
ਨਹੀਂ, ਇਕੱਲਾ ਇਕੱਲਾ।
ਕਿਹੜੇ ਹਾਲਾਤਾਂ 'ਚ ਭੇਜਿਆ ਸੀਗਾ ਉਹਨੂੰ?
ਗਏ ਨੇ ਉਧਰੋਂ।
ਕਿਹੜੇ ਹਾਲਾਤਾਂ 'ਚ ਭੇਜਿਆ ਸੀ?
ਇਹ ਹਾਲਾਤਾਂ ਦਾ ਤੁਹਾਨੂੰ ਪਤਾ।
ਥੋੜਾ ਠੀਕ ਨਹੀਂ ਵੀ ਹੈਗੇ।
ਹਾਂ।
ਤੇ
ਫਿਰ ਵੀ ਤੁਸੀਂ ਕਿਸ ਤਰੀਕੇ ਨਾਲ ਕੋਈ ਪ੍ਰਾਪਰਟੀ ਗਿਰਵੀ ਰੱਖ ਕੇ ਭੇਜਿਆ ਸੀਗਾ?
ਇਹ ਤਾਂ ਹੁਣ ਉਹਦੀ ਪ੍ਰਾਪਰਟੀ ਰੱਖ ਕੇ ਗਿਆ ਕਿ ਨਹੀਂ ਰੱਖ ਗਿਆ, ਤਾਂ ਆਏਗਾ ਤਾਂ ਪਤਾ ਲੱਗੇਗਾ ਕਿਆ ਕਰਕੇ ਗਿਆ।
ਪਾਪਾ ਜੀ, ਕਿੱਥੋਂ ਦੇ ਰਹਿਣ ਵਾਲੇ?
ਅਸੀਂ ਸ਼ਾਹਕੋਟ।
ਤੇ ਅੱਜ ਅੱਜ ਤੁਹਾਡਾ ਬੱਚਾ ਵਾਪਸ ਆ ਰਿਹਾ, ਕਿੱਦਾਂ ਦਾ ਮਨ ਨੂੰ ਲੱਗ ਰਿਹਾ ਜੀ?
ਮਨ ਨੂੰ ਮਹਿਸੂਸ ਤਾਂ ਹੋ ਹੀ ਰਿਹਾ ਵੀ ਬੱਚਾ ਜਿਹੜਾ ਵੀ ਸਾਡਾ ਜੋ ਗਲਤ ਕਦਮ ਚੁੱਕਿਆ ਵੀ ਅੱਜ ਨੁਕਸਾਨ ਤਾਂ ਉਹਦਾ ਆਪਦਾ ਹੋਇਆ ਜਾਂ ਆਪਦੀ ਪੈਲੀ ਵਿੱਚ ਹੀ ਜਾਂ ਕੁਛ ਕੀਤਾ, ਉਹ ਤਾਂ ਆਏਗਾ ਤਾਂ ਪਤਾ ਲੱਗ ਜਾਏਗਾ।
ਹਾਂਜੀ ਹਾਂਜੀ। ਕਿੰਨੀ ਉਮਰ ਸੀ ਪਾਪਾ ਜੀ ਉਹਦੀ?
ਮੇਰੀ?
ਨਹੀਂ, ਉਹਦੀ।
ਸੈਂਤੀ ਸਾਲ।
ਉਹਦਾ ਨਾਂ ਕੀ? ਬੂਟਾ ਸਿੰਘ?
ਹਾਂਜੀ।
ਮੈਰਿਡ ਹੈਗੇ ਜਾਂ ਅਨਮੈਰਿਡ?
ਮੈਂ
ਵਿਆਹ?
ਵਿਆਹ।
ਕਿੰਨੇ ਬੱਚੇ ਆ ਜੀ ਉਹਦੇ?
ਤਿੰਨ।
ਤਿੰਨ ਬੱਚੇ।
ਇਕੱਲਾ ਗਿਆ ਕਿ ਬੱਚੇ ਸਭ?
ਨਹੀਂ, ਬੱਚੇ ਇੱਥੇ ਹੀ ਆ।
ਠੀਕ ਹੈ। ਇੱਥੇ- ਇੱਥੇ ਕੀ ਕੰਮ ਕਰਦਾ ਸੀਗਾ?
ਇਹ ਤੇ ਮੈਂ ਖੇਤੀ ਦਾ ਆਦਾ ਕਰਦਾ ਹੈ।
ਅੱਛਾ ਜੀ।
ਤੇ ਕਿ- ਕਿਹੜੀ ਜਗ੍ਹਾ ਤੇ ਰਹਿਣ ਵਾਲੇ?
ਅਸੀਂ ਸ਼ਾਹਕੋਟ।
ਪਾਪਾ ਜੀ ਦੱਸਿਆ ਨਾਰਾਜ਼ ਨਾਰਾਜ਼ਗੀ ਕਿਹੜੀ ਗੱਲ ਦੀ ਸੀ ਜਿਸ ਕਰਕੇ ਪਰਿਵਾਰ ਨੂੰ ਛੱਡ ਕੇ ਚਲੇ ਗਏ?
ਨਹੀਂ, ਮੈਂ ਤਾਂ ਨਾਰਾਜ਼ਗੀ ਕਹੀ ਨਹੀਂ ਗੀ।
ਉਹਦੇ ਤੁਸੀਂ ਕਿਹਾ ਹੀ ਨਾਰਾਜ਼ ਸੀ।
ਮੈਂ ਕਿਹਾ ਵੀ ਬੱਚੇ ਨੂੰ ਪਤਾ ਹੋਊਗਾ ਜਾਂ ਮੈਂ- ਨਹੀਂ ਨਹੀਂ।
ਵੈਸੇ ਨਹੀਂ ਬਈ ਠੀਕ ਨਹੀਂ ਹੈਗੇ ਵੈਸੇ।
ਹਾਂਜੀ ਹਾਂਜੀ।
ਕੋਈ ਬਾਤ ਨਹੀਂ ਬਾਤ।
ਸਰਕਾਰ ਕੋਲ ਕੋਈ ਮੰਗ ਕਰਦੇ ਪਾਪਾ ਜੀ, ਸਰਕਾਰ
ਲੈ ਕੇ
ਸਰਕਾਰ ਕੋਲੋਂ ਮੰਗ ਕਰਦੇ ਜੀ?
ਸਰਕਾਰ ਤਾਂ ਐਵੇਂ ਆ, ਲੱਡੀ ਦਿੰਦੇ ਲੈ, ਸਰਕਾਰ ਨੇ ਕੀ ਦੇਣਾ?
ਸਰਕਾਰ ਕਿਸੇ ਨੂੰ ਕੁਝ ਨਹੀਂ ਦੇ ਰਹੀ।
ਸਰ, ਮੰਗ ਕੀ ਕਰਦੇ?
ਸਰਕਾਰ ਕੋ ਕੁਝ ਦੇਣਾ, ਇਹ ਤਾਂ ਆਪਣੇ ਆਪ ਕਦਮ ਚੱਕੇ।
ਤੁਹਾਡੇ ਕੀ ਲੱਗਦੇ ਸੀਗੇ?
ਹਾਂਜੀ।
ਤੁਹਾਡੇ ਕੀ ਲੱਗਦੇ?
ਮੇਰੇ ਚਾਚੇ ਦੇ ਮੁੰਡੇ ਆ ਜੀ।
ਚਾਚੇ ਦੇ ਮੁੰਡੇ।
ਹਾਂਜੀ।
ਠੀਕ ਹੈ ਜੀ, ਹਾਂ।
ਯਾਰ, ਇੱਕ ਮਿੰਟ ਯਾਰ।
ਸਰਕਾਰ ਨੇ ਕੀ ਦੇਣਾ? ਸਰਕਾਰ ਕੋਲ ਕੀ ਮੰਗ ਕਰਦੇ? ਸਰਕਾਰ ਕੋਲ ਕੁਝ ਹੈ ਹੀ ਨਹੀਂ ਤੇ ਦੇਊਗੀ ਕੀ ਆਪਾਂ ਨੂੰ ਸਰਕਾਰ? ਇਹ ਤਾਂ ਵੇਖੋ ਜੀ, ਆਪਣੇ ਬਲ ਬੂਤੇ ਤੇ ਆਪਾਂ ਕਮਾਈ ਕਰਾਂਗੇ ਤੇ ਖਾਵਾਂਗੇ। ਜੇ ਸਰਕਾਰ ਕੋਲ ਕੁਝ ਹੁੰਦਾ ਤੇ ਇੱਥੇ ਨੌਕਰੀਆਂ ਨਹੀਂ ਮਿਲਦੀਆਂ ਜਾਂ ਕੋਈ ਰੁਜ਼ਗਾਰ ਮਿਲਦਾ, ਉਹ ਤਾਂ ਗੱਲਾਂ ਹੈ ਹੀ ਨਹੀਂ।
ਕਿੰਨਾ ਸਮਾਂ ਹੋ ਗਿਆ ਸੀ ਤੁਹਾਡੇ ਬ੍ਰਦਰ ਨੂੰ ਗਏ ਨੂੰ? ਕਿੰਨੀ ਦੇਰ ਬਾਅਦ ਆ ਰਿਹਾ?
ਇਹ ਤਾਂ ਹੁਣ ਇਹ ਦੱਸ ਰਹੇ ਨੇ ਵੀ ਪੰਜ ਮਹੀਨੇ ਹੋ ਗਏ ਨੇ। ਹੁਣ ਉੱਥੋਂ ਤੋਂ ਬਾਰਡਰ ਮਤਲਬ ਇਹ ਪੰਦਰਾਂ ਦਿਨ ਹੋ ਗਏ ਲੰਘੇ ਨੂੰ।
ਸਰ, ਕਿੰਨੇ ਪੈਸੇ ਲਾ ਕੇ ਭੇਜਿਆ ਸੀ ਤੁਸੀਂ?
ਵੈਸੇ ਇਹ ਤਾਂ ਉਹਨੂੰ ਪਤਾ ਕਿੰਨੇ ਲਾਏ, ਉਹਨੇ ਆਪਣੇ ਆਪ ਕੀਤਾ।
ਪਾਪਾ ਜੀ ਦੱਸ ਰਹੇ ਕਿ ਪਹਿਲੀ ਗਹਿਣੇ ਪਾਈ ਸੀ, ਕਿੰਨੇ ਦੀ ਗਹਿਣੇ ਪਾਈ ਸੀ?
ਹਾਂ, ਪਹਿਲੀ- ਹਾਂਜੀ। ਓਏ ਹੋਏ, ਉਹਨੇ ਤਾਂ ਆਪਣੇ ਆਪ ਹੀ ਕੀਤਾ ਸੀ ਜੋ
ਤੇ ਲੱਗਦਾ ਸੀਗਾ ਕਿ ਉਹ ਪੈਸੇ ਇੱਥੇ ਵੀ ਕਿਤੇ ਇਨਵੈਸਟ ਹੋ ਸਕਦੇ ਸੀਗੇ, ਇੱਥੇ ਵੀ ਰੋਜ਼ਗਾਰ ਆਪਣਾ ਕੰਮ
ਇੱਥੇ ਕੋਈ
ਹੋ ਸਕਦੇ ਆ ਜੀ। ਦੇਖੋ, ਜੋ ਕਰਾਂਗੇ ਆਪਾਂ ਤਾਂ ਕੁਛ ਕੁਛ ਵੀ ਹੋ ਸਕਦਾ ਕਰਾਂਗੇ ਤਾਂ, ਪਰ ਜਦੋਂ ਨੀਤੀ ਬਣਾ ਲਈ ਵੀ ਆਪਾਂ ਬਾਹਰ ਜਾ ਕੇ ਕਮਾਈ ਕਰਨੀ, ਤੇ ਬਾਹਰ ਦੇਖੋ ਜੀ ਕਮਾਈਆਂ ਵੀ ਨਹੀਂ ਹੁਣ ਰਹਿ ਗਈਆਂ ਉਹਨੀਆਂ।
ਸਰਕਾਰ ਤੋਂ ਕੀ ਆਸ ਰੱਖਦੇ ਹੋ ਜੀ ਇਸ ਵਾਰ?
ਸਰਕਾਰ ਤੋਂ ਕੋਈ ਆਸ ਨਹੀਂ ਨਹੀਂ।
ਭਾਜੀ, ਉਹਨਾਂ ਨੂੰ ਪਰ ਕੀ ਲੱਗਦਾ ਨਹੀਂ ਕਿ ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੀਦੀ ਹੈ ਇਹਨਾਂ ਵਾਸਤੇ, ਕੋਈ ਹਵੀਲਾ?
ਦੇਖੋ ਜੀ, ਅੱਗੇ ਵੀ ਆ ਦੋ ਮਤਲਬ ਪਲੇਨ ਆ ਗਏ ਆ ਅੱਗੇ, ਸਰਕਾਰ ਨੂੰ ਸਾਰਾ ਕੁਝ ਕਹਿ ਰਹੇ, ਪਰ ਸਰਕਾਰ ਕੀ ਕਰੂਗੀ? ਸਰਕਾਰ ਦੇ ਕੋਲ ਕੁਝ ਹੋਊਗਾ ਤੇ ਕਰੂਗੀ, ਸਰਕਾਰ ਦੇ ਕੋਲ ਕੁਝ ਹੈ ਹੀ ਨਹੀਂ ਤੇ ਕਰੂਗੀ ਕੀ?
ਉਹਨਾਂ ਨੌ ਨੌ- ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰ ਜਾ ਰਹੇ?
ਦੇਖੋ ਜੀ, ਮੈਸੇਜ ਤੇ ਇਹੋ ਹੀ ਹੈ ਸਾਰਾ ਵੀ ਨਹੀਂ ਜਾਣਾ ਚਾਹੀਦਾ। ਚਲੋ ਜੋ ਵੀ ਹੈਗਾ, ਜਿਹਨੇ ਗਲਤ ਕਦਮ ਉਠਾ ਲਿਆ ਉਠਾ ਲਿਆ, ਹੋ ਗਿਆ ਜੋ ਕਦਮ ਕੰਮ ਹੋ ਗਿਆ, ਹੁਣ ਉਹ ਤਾਂ ਵਾਪਸ ਨਹੀਂ ਹੋਏਗਾ। ਅੱਗੇ ਤੋਂ ਜੋ ਵੀ ਹੈਗਾ, ਜੋ ਵੀ ਕੋਈ ਇਨਸਾਨ ਹੈ, ਚਲੋ ਕੋਈ ਵੀ ਬੱਚਾ ਹੈ, ਉਹਨੂੰ ਗਾਂਹ ਇਹ ਕਦਮ ਨਹੀਂ ਚੱਕਣਾ ਚਾਹੀਦਾ ਵੀ ਜਿਹੋ ਜਿਹਾ ਗਲਤ ਕੰਮ ਹੋ ਜਾਵੇ, ਜਿਹਦੇ ਨਾਲ ਜੋ ਅਮ, ਆਉਣ ਵਾਲੇ ਸਮੇਂ ਤੇ ਭਰਪਾਈ ਨਾ ਹੋ ਜਾਵੇ। ਜੋ ਇੰਨਾ ਪੈਸਾ ਲਾ ਕੇ, ਕੋਈ ਤੀਹ ਲੱਖ ਲਾਈ ਗਿਆ, ਚਾਲੀ ਲੱਖ ਲਾ ਕੇ ਗਿਆ ਜੀ, ਕੁਛ ਵੀ ਕਰ ਗਿਆ, ਕੋਈ ਆਪਣੀ ਜ਼ਮੀਨ ਵੇਚ ਕੇ ਗਿਆ।
ਆਪਣਾ ਆਪਣਾ ਨਾਮ ਦੱਸੋ।
ਮੇਰਾ ਨਾਮ ਰਣਜੀਤ ਸਿੰਘ ਹੈ ਸਰ।
ਠੀਕ ਹੈ, ਬਾਏ ਬਾਏ, thank you Bhai.